ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਇੱਥੇ ਤੜਕ ਰਹੇ ਸੀ ਜੀ ਆਪਾਂ ਸਬਜ਼ੀ। ਸਬਜ਼ੀ ਬਣਾਵਾਂਗੇ ਜੀ ਆਪਾਂ ਆਲੂ ਬੈਂਗਣ। ਇਹ ਆਪਣੇ ਨਾ ਨੂਣਦਾਨੀ ਚੋਂ ਨੂਣ ਮਿਰਚ ਖਤਮ ਹੋਇਆ ਪਿਆ ਸੀ ਜੀ, ਤੇ ਉਹ ਆਪਾਂ ਪਾ ਲਿਆ ਜੀ। ਤੇ ਬਲੌਗ ਆਪਾਂ ਕਰ ਲਿਆ ਸ਼ੁਰੂ ਜੀ। ਤੇ ਹਜੇ ਆਪਾਂ ਆਟਾ ਗੁੰਨਣਾ ਜੀ। ਇੱਥੇ ਹੈਗਾ ਸੀ ਦੁਪਹਿਰ ਦਾ ਟਾਈਮ ਤੇ ਆਪਣੇ ਸਾਰੇ ਕੰਮ ਹੋ ਗਏ ਜੀ। ਤੇ ਦੁਪਹਿਰ ਦੀ ਬਣਾ ਰਹੇ ਹਾਂ ਜੀ ਆਪਾਂ ਸਬਜ਼ੀ ਆਲੂ ਬੈਂਗਣ। ਤੇ ਨਾਲ ਦੀ ਨਾਲ ਆਪਾਂ ਡੱਬੇ ਚੱਕ ਦਿੰਨੇ ਆ ਜੀ। ਤੇ ਆਪਾਂ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਰਹੇ ਹਾਂ ਜੀ। ਚਮਚ ਧਰ ਕੇ ਮੈਂ ਭੁੱਲ ਗਈ। ਹਲਦੀ ਵਾਲੇ ਦੇ ਵਿੱਚ ਸੀ। ਲਓ ਜੀ, ਆਪਾਂ ਨਮਕ ਪਾ ਦਿੰਦੇ ਹਾਂ ਜੀ ਤਿੰਨ ਚਮਚ, ਢਾਈ ਕੁ ਪਾ ਦਿੰਦੇ ਹਾਂ। ਇੱਕ ਚਮਚ ਪਾ ਦਿੰਦੇ ਆਪਾਂ ਹਲਦੀ ਦਾ ਜੀ। ਇੱਕ ਆਪਾਂ ਥੋੜ੍ਹਾ ਜਿਹਾ ਪਾ ਦਿੰਦੇ ਹਾਂ ਜੀ ਧਨੀਆ ਪਾਊਡਰ। ਮਸਾਲਾ ਆਪਣਾ ਚੰਗੀ ਤਰ੍ਹਾਂ ਹੋ ਗਿਆ ਜੀ। ਲਓ ਜੀ, ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਫੇਰ ਪਾਵਾਂਗੇ ਜੀ ਆਪਾਂ ਆਲੂ ਮਟਰ। ਨਾ ਆਲੂ ਮਟਰ ਮੇਰੇ ਬੜਾ ਜ਼ਿਆਦਾ ਆ ਰਹੇ ਜੀ। ਕੱਲ੍ਹ ਨਾ ਆਪਾਂ ਆਲੂ ਮਟਰਾਂ ਵਾਲੇ ਚੌਲ ਬਣਾਏ ਸੀ ਜੀ, ਤੇ ਉਹੀ ਜ਼ਿਆਦਾ ਹੀ ਜਾ ਰਹੇ ਆ। ਤੇ ਤੇ ਲਓ ਜੀ, ਆਪਾਂ ਨਾ ਆਪਣਾ ਮਸਾਲਾ ਚੰਗੀ ਤਰ੍ਹਾਂ ਹੋ ਗਿਆ ਜੀ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਕੇ ਮਸਾਲੇ ਨੂੰ ਪਕਾ ਲਿਆ ਜੀ। ਤੇ ਹੁਣ ਪਾ ਦਿੰਦੇ ਹਾਂ ਜੀ ਆਪਾਂ ਆਲੂ ਬੈਂਗਣ। ਤੇ ਉਸ ਤੋਂ ਬਾਅਦ ਗੁੰਨਾਂਗੇ ਜੀ ਆਪਾਂ ਆਟਾ। ਆਟਾ ਆਪਾਂ ਲਿਆਂਦਾ ਸਾਣ। ਤੇ ਇੱਕ ਰਿਕਵੈਸਟ ਆ ਜੀ ਭੈਣਾਂ ਭੈਣ ਭਰਾਵਾਂ ਅੱਗੇ, ਤੇ ਵੀਡੀਓ ਨਾ ਫੁੱਲ ਵਾਚ ਕਰਿਆ ਕਰੋ ਜੀ, ਸਕਿੱਪ ਕਰਕੇ ਨਾ ਦੇਖਿਆ ਕਰੋ ਜੀ। ਇੰਨਾ ਟਾਈਮ ਲੱਗਦਾ ਜੀ, ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਤੇ ਭੈਣਾਂ ਨਾ ਸਕਿੱਪ ਕਰ ਕਰਕੇ ਦੇਖਦੀਆਂ ਵੀਡੀਓ, ਤੇ ਬਹੁਤ ਮਨ ਦੁਖਦਾ ਜੀ ਜਦੋਂ ਆਪਣੀ ਰੀਚ ਗਿਰ ਜਾਂਦੀ ਹੈ ਜੀ ਵੀਡੀਓ ਦੀ। ਤੇ ਸਾਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਤੇ ਫੁੱਲ ਵਾਚ ਕਰਿਆ ਕਰੋ ਵੀਡੀਓ, ਠੀਕ ਹੈ ਜੀ। ਤੇ ਆਪਾਂ ਸਬਜ਼ੀ ਲਈ ਜੀ ਪਾ ਵਿੱਚ, ਤੇ ਹੁਣ ਚੰਗੀ ਤਰ੍ਹਾਂ ਰਲਾ ਲਾਂਗੇ।
ਤੇ ਅੱਜ ਆਪਣੇ ਸਵੇਰ ਦੀ ਲਾਈਟ ਨਹੀਂ ਜੀ, ਤੇ ਕੱਪੜੇ ਆਪਾਂ ਮਸ਼ੀਨ 'ਚ ਪਾਏ ਪਏ ਆ, ਕੱਪੜੇ ਧੋਣੇ ਸੀ ਜੀ, ਤੇ ਬਸ ਲਾਈਟ ਹੈ ਹੀ ਨਹੀਂ ਜੀ, ਇਸ ਕਰਕੇ ਕੱਪੜੇ ਰਹਿ ਗਏ ਤੇ ਬਾਕੀ ਆਪਣਾ ਸਾਰਾ ਕੰਮ ਹੋ ਗਿਆ ਜੀ। ਤੇ ਚੰਗੀ ਤਰ੍ਹਾਂ ਆਪਾਂ ਕਰ ਲੈਂਦੇ ਹਾਂ ਮਿਕਸ ਤੇ ਪਾਣੀ ਪਾ ਕੇ ਆਪਾਂ ਬਣਾਵਾਂਗੇ ਜੀ ਆਲੂ ਬੈਂਗਣਾਂ ਦੀ ਸਬਜ਼ੀ ਤਰੀ ਵਾਲੀ। ਤੇ ਹੁਣ ਪਾ ਦਿੰਦੇ ਆਪਾਂ ਪਾਣੀ। ਲਓ ਜੀ, ਆਪਾਂ ਸਬਜ਼ੀ ਦੇ ਵਿੱਚ ਪਾਤਾ ਪਾਣੀ ਤੇ ਹੁਣ ਆਪਾਂ ਢੱਕ ਦਿੰਦੇ ਹਾਂ ਸਬਜ਼ੀ। ਆਟਾ ਪਾ ਲਿਆ ਗੁੰਨ ਜੀ ਤੇ ਇੱਧਰ ਆਪਣੀ ਸਬਜ਼ੀ ਵੀ ਬਣ ਗਈ ਜੀ, ਠੀਕ ਹੈ ਜੀ। ਤੇ ਹੁਣ ਬਣਾਵਾਂਗੇ ਜੀ ਆਪਾਂ ਰੋਟੀ। ਤੇ ਇਹ ਆਪਾਂ ਤੁਲਸੀ ਦਾ ਪਾਣੀ ਬਣਾ ਕੇ ਰੱਖਿਆ ਸੀ ਜੀ, ਤੇ ਥੋੜਾ ਜਿਹਾ ਆਪਾਂ ਪੀ ਲੈਂਦੇ ਆ ਜੀ। ਮੇਰਾ ਨਾ ਗਲਾ ਖਰਾਬ ਹੋ ਰਿਹਾ ਕੱਲ੍ਹ ਦਾ ਬਹੁਤ ਜ਼ਿਆਦਾ। ਤੇ ਲਓ ਜੀ, ਤੇ ਹੁਣ ਬਣਾਵਾਂਗੇ ਜੀ ਆਪਾਂ ਰੋਟੀ। ਕਰੀਏ ਜੀ ਆਪਾਂ ਰੋਟੀ ਦੀ ਤਿਆਰੀ ਬਣਾਉਣੇ ਦੀ। ਤੇ ਪੰਜ ਕੁ ਮਿੰਟ ਆਪਾਂ ਆਟੇ ਨੂੰ ਰੈਸਟ ਤੇ ਰੱਖ ਦਿੰਦੇ ਆ ਜੀ। ਤੇ ਲਾਈਟ ਇਬ ਤੱਕ ਨਹੀਂ ਆਈ ਜੀ, ਤੇ ਕੱਪੜੇ ਧੋਣੇ ਸੀ, ਬਸ ਇਕੱਲੇ ਕੱਪੜੇ ਕੱਪੜਿਆਂ ਦਾ ਕੰਮ ਰਹਿ ਗਿਆ ਸੀ ਤੇ ਬਾਕੀ ਆਪਣਾ ਸਾਰਾ ਹੋਇਆ ਪਿਆ ਕੰਮ ਜੀ। ਹੁਣ ਲੱਗੇ ਸੀ ਆਪਾਂ ਰੋਟੀ ਬਣਾਉਣ। ਰੋਟੀ ਪਹਿਲਾਂ ਆਪਾਂ ਦੇ ਦਈਏ ਜੀ ਹਰਦੀਪ ਦੇ ਪਾਪਾ ਨੂੰ, ਫਿਰ ਉਹਨਾਂ ਨੇ ਜਾਣਾ ਜੀ ਡਿਊਟੀ। ਲਓ ਜੀ, ਸਬਜ਼ੀ ਆਪਾਂ ਪਾਈ ਪਈ ਸੀ ਜੀ, ਦਹੀਂ ਪਾਈ ਪਈ ਸੀ ਥਾਲੀ 'ਚ, ਤੇ ਹੁਣ ਆਪਾਂ ਦੇ ਦਿੰਦੇ ਹਾਂ ਜੀ ਰੋਟੀ। ਤੇ ਲਓ ਜੀ, ਆਪਾਂ ਹੁਣ ਰੋਟੀ ਖਾ ਲਈਏ, ਫਿਰ ਮਿਲਦੇ ਹਾਂ ਜੀ। ਰੋਟੀ ਖਾ ਪੀ ਕੇ ਜੀ ਆਪਾਂ ਬੈਠ ਗਏ ਸੀ ਧੁੱਪੇ, ਤੇ ਆਪਣੀ ਮਾਣੋ ਵੀ ਆ ਗਈ ਸੀ ਤੇ ਲਾਈਟ ਹਜੇ ਆਈ ਨਹੀਂ ਜੀ। ਤੇ ਭਾਂਡੇ ਆਪਾਂ ਧੋ ਕੇ ਤੇ ਬਾਹਰ ਆ ਕੇ ਆਪਾਂ ਬੈਠ ਗਏ ਸੀ ਜੀ, ਤੇ ਦਵਾਈ ਲਈ ਸੀ ਜੀ ਖਾਂਸੀ ਦੀ ਪੀਣੇ ਵਾਲੀ। ਤੇ ਫਿਰ ਆ ਗਈ ਜਦੀ ਮਾਣੋ, ਮਾਣੋ ਆ ਕੇ ਮੇਰੇ ਪਾ ਬੈਠ ਗਈ ਤੇ ਆਪਾਂ ਪਾਤਾ ਦੁੱਧ ਜੀ, ਤੇ ਮਾਣੋ ਆਪਣੇ ਦੁੱਧ ਪੀ ਰਹੀ ਹੈ। ਪੀ ਲੈ, ਪੀ ਲੈ, ਬੀੜੂ ਆ ਗਈ ਤੇਰੀ, ਪੀ ਲੈ।
ਤੇ ਦੁੱਧ ਪੀ ਕੇ ਫਿਰ ਇਹ ਨਾ ਕੁਰਸੀ ਤੇ ਬੈਠ ਜਾਂਦੀ ਹੈ ਜੀ। ਤੇ ਮੈਂ ਨਾ ਜਿਹੜੇ ਕੱਪੜੇ ਧੋਏ ਹੋਏ ਹੁੰਦੇ ਉਹ ਪਾ ਦਿੰਦੀ ਹਾਂ ਉੱਪਰ ਕੁਰਸੀ ਤੇ। ਕਈ ਵਾਰੀ ਜਰਾਬਾਂ ਹੁੰਦੀਆਂ, ਕਈ ਵਾਰੀ ਟੋਪੀਆਂ ਟੋਪੀਆਂ ਹੁੰਦੀਆਂ ਜੀ, ਤੇ ਆਪ ਨਾ ਉੱਪਰ ਪੈ ਜਾਂਦੀ ਹੈ ਮਾਣੋ, ਹਨਾ ਮਾਣੋ? ਤੇ ਡੇਲੀ ਆਉਂਦੀ ਹੈ ਜੀ ਆਪਣੇ ਪਾਸ ਤੇ ਦੁੱਧ ਪੀਣ, ਤੇ ਮੰਜੇ ਤੇ ਰੱਖ ਦਿੰਦੇ ਆ, ਮੰਜੇ ਤੇ ਚੜ੍ਹ ਜਾਂਦੀ ਹੈ ਦੁੱਧ ਪੀਣ। ਪੀ ਲਾ ਪੀ ਲਾ। ਤੇ ਕਈ ਵਾਰੀ ਰੋਟੀ ਖਾਵਾ ਜੀ। ਮੱਖੀਆਂ ਲੱਗ ਰਹੀਆਂ ਹੈਂ ਮਾਰੀ ਮਾਣੋ ਤੇ ਮੱਖੀਆਂ ਲੱਗ ਰਹੀਆਂ, ਹਨਾ ਮਾਣੋ? ਮਾਣੋ ਮਾਰੀ ਮਿੱਠੀ ਹੈ, ਮੱਖੀਆਂ ਲੱਗ ਰਹੀਆਂ ਸੀ ਮਾਣੋ ਤੇ। ਇੱਕ ਧੁੱਪ 'ਚ ਨਾ ਬਹੁਤ ਜ਼ਿਆਦਾ ਮੱਖੀਆਂ ਹੋ ਜਾਂਦੀਆਂ ਜੀ, ਪਤਾ ਨਹੀਂ ਕਿਉਂ ਜ਼ਿਆਦਾ ਮੱਖੀਆਂ, ਪਤਾ ਨਹੀਂ ਧੁੱਪ ਕਰਕੇ ਆਵਾਂ ਜੀ, ਤੇ ਬਹੁਤ ਹੀ ਜ਼ਿਆਦਾ ਮੱਖੀਆਂ। ਤੇ ਕਈ ਵਾਰੀ ਆਪਾਂ ਕਾਲਾ ਹਿੱਟ ਗੇਰ ਦਿੰਨੇ ਆ। ਚਲੋ ਜੀ, ਆਪਾਂ ਕਰਦੇ ਹੁਣ ਰੈਸਟ ਤੇ ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ। ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਇਕ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਇਨਵਰਟਰ ਨਾ ਟੀ ਟੀ ਕਰ ਰਿਹਾ ਤੇ ਡਾਊਨ ਹੋ ਗਿਆ ਇਨਵਰਟਰ। ਸਵੇਰ ਕੀ ਗਈ ਹੋਈ ਹੈ ਜੀ ਲਾਈਟ।